ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel study IQ in Gagan Mehra official YouTube channel ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ ਪੰਜਾਬੀ ਗ੍ਰਾਮਰ ਦੇ ਮੌਕ ਟੈਸਟ ਦੀ ਕਲਾਸ 16 ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਜੇਕਰ ਤੁਸੀਂ ਪੰਜਾਬ ਦੇ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਚਾਹੇ ਉਹ Assistant_inspector ਦਾ ਐਗਜ਼ਾਮ ਹੋਵੇ, ਚਾਹੇ ਪੰਜਾਬ ਪੁਲਿਸ, ਚਾਹੇ ਪਟਵਾਰੀ ਦੀ ਗੱਲ ਕੀਤੀ ਜਾਵੇ, ਤਾਂ ਇਹ ਕਲਾਸ ਤੁਹਾਡੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੀ ਹੈ। ਤੇ ਦੋਸਤੋ, ਇਸ ਕਲਾਸ ਦਾ ਫ੍ਰੀ ਆਫ ਕੋਸਟ PDF ਲੈਣ ਲਈ ਤੁਸੀਂ ਮੇਰੇ WhatsApp group ਜਾਂ Telegram group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਤਾਂ ਚਲੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਮੌਕ ਟੈਸਟ ਦੀ ਕਲਾਸ 16 ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ 1, ਨਾਮ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਤਾਂ ਆਪਾਂ ਜਲਦੀ ਜਲਦੀ ਕੁਐਸਚਨਸ ਕਵਰ ਕਰਾਂਗੇ, ਠੀਕ ਹੈ। ਇਸ ਤੋਂ ਬਾਅਦ ਆਪਣੀ ਜਲਦੀ ਹੁਣ ਕੰਪਿਊਟਰ ਦੀ ਕਲਾਸ ਸ਼ੁਰੂ ਹੋਵੇਗੀ 11 ਜਾਂ 11:30 ਵਜੇ, ਠੀਕ ਹੈ। ਤਾਂ ਤੁਸੀਂ ਉਹ ਜ਼ਰੂਰ ਅਟੈਂਡ ਕਰਿਓ। ਤਾਂ ਨਾਮ ਕਿੰਨੀ ਪ੍ਰਕਾਰ ਦੇ ਹੁੰਦੇ ਨੇ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਸੀ। ਤਾਂ ਜਿਹੜੇ ਨਾਮ ਨੇ ਉਹ ਪੰਜ ਪ੍ਰਕਾਰ ਦੇ ਹੁੰਦੇ ਨੇ। ਕਿਹੜੇ ਕਿਹੜੇ? ਨਿੱਜਵਾਚਕ ਤੇ ਜਾਤੀਵਾਚਕ ਹੋ ਗਿਆ, ਠੀਕ ਹੈ। ਤਾਂ ਇਹ ਵੀ ਤੁਸੀਂ ਯਾਦ ਰੱਖਣਾ, ਨਿੱਜਵਾਚਕ ਕਿਹੜਾ ਹੁੰਦਾ ਹੈ, ਜਾਤੀਵਾਚਕ ਕਿਹੜਾ ਹੁੰਦਾ ਹੈ, ਠੀਕ ਹੈ। ਇਕੱਠਵਾਚਕ ਹੋ ਗਿਆ, ਵਸਤੂਵਾਚਕ ਹੋ ਗਿਆ ਤੇ ਲਾਸਟ ਕਿਹੜਾ ਹੈ? ਭਾਵਵਾਚਕ। ਤਾਂ ਤੁਸੀਂ ਇਹ ਯਾਦ ਰੱਖਣੇ ਨੇ, ਪੰਜ ਪ੍ਰਕਾਰ ਦੇ ਨਾਮ ਹੁੰਦੇ: ਨਿੱਜਵਾਚਕ, ਜਾਤੀਵਾਚਕ, ਇਕੱਠਵਾਚਕ, ਵਸਤੂਵਾਚਕ ਐਂਡ ਭਾਵਵਾਚਕ। ਨੈਕਸਟ ਕੁਐਸਚਨ ਦੇਖਦੇ ਹਾਂ ਆਪਾਂ, ਕੁਐਸਚਨ ਨੰਬਰ 2, ਪੰਜਾਬੀ ਵਿੱਚ ਲਿੰਗ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਤਾਂ ਲਿੰਗ ਦੀਆਂ ਟੋਟਲ ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਏ, ਦੋ ਕਿਸਮਾਂ ਹੁੰਦੀਆਂ ਨੇ ਪੰਜਾਬੀ ਦੇ ਵਿੱਚ ਲਿੰਗ ਦੀਆਂ। ਕਿਹੜੀਆਂ-ਕਿਹੜੀਆਂ? ਪੁਲਿੰਗ ਅਤੇ ਇਸਤਰੀ ਲਿੰਗ, ਪੁਲਿੰਗ ਤੇ ਇਸਤਰੀ ਲਿੰਗ। ਤਾਂ ਇਹ ਵੀ ਤੁਸੀਂ ਯਾਦ ਰੱਖਣਾ ਹੈ। ਨੈਕਸਟ ਕੁਐਸਚਨ ਦੇਖਦੇ ਹਾਂ, ਪੰਜਾਬੀ ਦਾ ਪਹਿਲਾ ਨਾਟਕਕਾਰ ਕੌਣ ਸੀ? ਤਾਂ ਪੰਜਾਬੀ ਦਾ ਪਹਿਲਾ ਨਾਟਕਕਾਰ ਕੌਣ ਸੀ? ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਬਲਵੰਤ ਗਾਰਗੀ। ਤਾਂ ਪੰਜਾਬੀ ਦਾ ਪਹਿਲਾ ਨਾਟਕਕਾਰ ਕੌਣ ਸੀ ਆਪਣਾ? ਤਾਂ ਇਹ ਸੀ ਬਲਵੰਤ ਗਾਰਗੀ। ਤਾਂ B is the right answer. Next question ਦੇਖਦੇ ਹਾਂ, ਖਾਨਿਓ ਜਾਣਾ ਦਾ ਕੀ ਅਰਥ ਹੈ? ਤਾਂ ਐਗਜ਼ਾਮ ਦੇ ਵਿੱਚ ਮੁਹਾਵਰੇ ਅਤੇ ਅਖੌਤਾਂ ਕਾਫੀ ਆਉਂਦੀਆਂ ਨੇ, ਤਾਂ ਤੁਸੀਂ ਸਾਰੀਆਂ ਅਖੌਤਾਂ ਤੇ ਮੁਹਾਵਰੇ ਯਾਦ ਰੱਖਣੇ ਨੇ, ਠੀਕ ਹੈ। ਤਾਂ ਖਾਨਿਓ ਜਾਣਾ ਦਾ ਕੀ ਅਰਥ ਰਹੇਗਾ ਆਪਣੇ ਕੋਲ? ਕੀ ਰਾਈਟ ਆਨਸਰ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਏ, ਘਬਰਾ ਜਾਣਾ। ਖਾਨਿਓ ਜਾਣਾ ਦਾ ਅਰਥ ਬਣੇਗਾ ਘਬਰਾ ਜਾਣਾ। A is the right answer. Next question ਦੇਖਦੇ ਹਾਂ, ਜਿਹੜੇ ਸ਼ਬਦ ਕਿਸੇ ਨਾਮ ਜਾਂ ਪੜਨਾਂਵ ਦੀ ਮਿਣਤੀ ਜਾਂ ਗਿਣਤੀ ਜਾਂ ਗੁਣ ਜਾਂ ਅਗੁਣ ਦੱਸਣ, ਗਿਣਤੀ ਮਿਣਤੀ ਵੀ ਦੱਸਣ ਤੇ ਗੁਣ ਔਗੁਣ ਵੀ ਦੱਸਣ, ਤਾਂ ਉਹਨਾਂ ਨੂੰ ਕੀ ਕਹਿੰਦੇ ਹਨ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ ਆਪਣੇ ਕੋਲ?
ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਵਿਸ਼ੇਸ਼ਣ। ਤਾਂ ਉਸ ਨੂੰ ਆਪਾਂ ਵਿਸ਼ੇਸ਼ਣ ਕਵਾਂਗੇ, ਜੋ ਨਾਮ ਜਾਂ ਪੜਨਾਂਵ ਦੀ ਗਿਣਤੀ ਤੇ ਮਿਣਤੀ ਵੀ ਦੱਸੇ ਤੇ ਗੁਣ ਤੇ ਔਗੁਣ ਵੀ ਦੱਸੇ, ਤਾਂ ਉਸ ਨੂੰ ਕੀ ਕਵਾਂਗੇ ਆਪਾਂ? ਤਾਂ ਉਸ ਨੂੰ ਕਹਿ ਦੇਵਾਂਗੇ ਵਿਸ਼ੇਸ਼ਣ। B is the right answer. Next ਦੇਖਦੇ ਹਾਂ ਆਪਾਂ, ਆਪੇ ਫਾਥੜੀਏ ਤੈਨੂੰ ਡੈਸ਼ ਅਖਾਣ ਪੂਰਾ ਕਰੋ। ਤਾਂ ਆਪੇ ਫਾਥੜੀਏ ਤੈਨੂੰ, ਤਾਂ ਇਸ ਤੋਂ ਬਾਅਦ ਜਿਹੜੀ ਅਖਾਣ ਆਪਾਂ ਨੇ ਪੂਰੀ ਕਰਨੀ, ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪੇ ਫਾਥੜੀਏ ਤੈਨੂੰ ਕੌਣ ਛਡਾਵੇ। C is the right answer. ਠੀਕ ਹੈ, ਆਪੇ ਫਾਥੜੀਏ ਤੈਨੂੰ ਕੌਣ ਛਡਾਵੇ, ਇਹ ਅਖਾਣ ਤੁਸੀਂ ਯਾਦ ਰੱਖਣਾ, ਐਗਜ਼ਾਮ ਦੇ ਵਿੱਚ ਕਾਫੀ ਵਾਰ ਰਿਪੀਟ ਹੋ ਚੁੱਕੀ ਹੈ ਇਹ। ਨੈਕਸਟ ਦੇਖਦੇ ਹਾਂ ਆਪਾਂ, ਗੁਰਬਾਣੀ ਵਿੱਚ ਆਸਾਂ ਦੀ ਵਾਰ ਨੂੰ ਕਿਸ ਧੁਨੀ ਤੇ ਗਾਇਨ ਕਰਨ ਦਾ ਆਦੇਸ਼ ਹੈ? ਤਾਂ ਆਸਾਂ ਦੇ ਵਿੱਚ ਜਿਹੜੀ ਗੁਰਬਾਣੀ ਦੇ ਵਿੱਚ ਆਸਾਂ ਦੀ ਵਾਰ ਧੁਨੀ ਗਾਈ ਜਾਂਦੀ ਹੈ, ਤਾਂ ਉਹ ਕਿਸ ਦੇ ਕਿਹੜੇ ਗਾਇਨ ਤੇ ਗਾਈ ਜਾਂਦੀ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਟੁੰਡੇ ਅਸਰਾਜੇ ਦੀ। ਟੁੰਡੇ ਅਸਰਾਜੇ ਦੀ ਧੁਨੀ ਤੇ ਇਹ ਗਾਈ ਜਾਂਦੀ ਹੈ ਆਸਾਂ ਦੀ ਵਾਰ। ਯਾਦ ਰੱਖਣਾ, ਇਹ ਕਾਫੀ ਇੰਪੋਰਟੈਂਟ ਕੁਐਸਚਨ ਹੈ। ਨੈਕਸਟ ਦੇਖਦੇ ਹਾਂ ਆਪਾਂ, ਈਦ ਪਿੱਛੋਂ ਤੁੰਬਾ ਫੂਕਣਾ ਅਖਾਣ ਕਦੋਂ ਵਰਤਿਆ ਜਾਂਦਾ ਹੈ? ਈਦ ਪਿੱਛੋਂ ਤੁੰਬਾ ਫੂਕਣਾ, ਤਾਂ ਇਹ ਅਖਾਣ ਕਦੋਂ ਵਰਤੀ ਜਾਂਦੀ ਹੈ? ਤਾਂ ਇਹ ਵਰਤੀ ਜਾਂਦੀ ਹੈ ਜਦੋਂ ਕੋਈ ਲੋੜ ਪੈਣ ਤੇ ਮਦਦ ਨਾ ਕਰੇ। ਇਹ ਇਸ ਦਾ ਰਾਈਟ ਆਨਸਰ, ਜਦੋਂ ਕੋਈ ਲੋੜ ਪੈਣ ਤੇ ਮਦਦ ਨਾ ਕਰੇ। ਈਦ ਪਿੱਛੋਂ ਤੁੰਬਾ ਫੂਕਣਾ, ਤਾਂ ਇਹ ਅਖਾਣ ਕਦੋਂ ਵਰਤੀ ਜਾਂਦੀ ਹੈ? ਜਦੋਂ ਕੋਈ ਲੋੜ ਪੈਣ ਤੇ ਮਦਦ ਨਾ ਕਰੇ। ਇਹ ਇਸ ਦਾ ਰਾਈਟ ਆਨਸਰ। ਨੈਕਸਟ ਦੇਖ ਲੈਂਦੇ ਹਾਂ, ਭਾਵਾਂ ਦੇ ਪ੍ਰਗਟਾਵੇ ਦੇ ਸੰਚਾਰ ਦੇ ਸਾਧਨ ਨੂੰ ਕੀ ਕਹਿੰਦੇ ਹਨ? ਭਾਵਾਂ ਦੇ ਪ੍ਰਗਟਾਵੇ ਦੇ ਸੰਚਾਰ ਦੇ ਸਾਧਨ ਨੂੰ, ਤਾਂ ਕੀ ਰਾਈਟ ਆਨਸਰ ਇਸ ਦਾ ਆਪਣੇ ਕੋਲ? ਤਾਂ ਇਸ ਨੂੰ ਆਪਾਂ ਕਹਾਂਗੇ ਭਾਸ਼ਾ। ਭਾਵਾਂ ਦਾ ਮਤਲਬ ਕਿ ਜਿਹੜਾ ਭਾਵ ਆਪਣੇ ਮਨ ਦੇ ਭਾਵ ਪ੍ਰਗਟੇ, ਤਾਂ ਉਹ ਕੀ ਉਹ ਬੋਲ ਕੇ ਹੀ ਭਾਸ਼ਾ ਦੇ ਰੂਪ ਵਿੱਚ ਹੀ ਦਰਸਾਏ ਜਾ ਸਕਦੇ ਨੇ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? Option number B is the right answer. Next ਦੇਖਦੇ ਹਾਂ, ਉਹ ਅਖਬਾਰ ਜੋ ਹਫ਼ਤੇ ਬਾਅਦ ਨਿਕਲੇ, ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ ਸੀ, ਸਪਤਾਹਿਕ। ਉਹ ਅਖਬਾਰ ਜੋ ਹਫ਼ਤੇ ਬਾਅਦ ਨਿਕਲੇ, ਉਸ ਨੂੰ ਆਪਾਂ ਕੀ ਕਹਾਂਗੇ? ਤਾਂ ਉਸ ਨੂੰ ਆਪਾਂ ਕਹਿ ਦੇਵਾਂਗੇ ਸਪਤਾਹਿਕ। ਨੈਕਸਟ ਦੇਖਦੇ ਹਾਂ, ਅੱਕੀ ਪਲਾਹੀ ਹੱਥ ਮਾਰਨੇ ਦਾ ਕੀ ਅਰਥ ਹੈ? ਅੱਕੀ ਪਲਾਹੀ ਹੱਥ ਮਾਰਨੇ, ਤਾਂ ਇਸ ਦਾ ਅਰਥ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਸ਼ਨ ਨੰਬਰ ਸੀ, ਆਸਰੇ ਭਾਲਦੇ ਫਿਰਨਾ। ਅੱਕੀ ਪਲਾਹੀ ਹੱਥ ਮਾਰਨੇ, ਆਸਰੇ ਭਾਲਦੇ ਫਿਰਨਾ। C is the right answer. Next ਦੇਖਦੇ ਹਾਂ, ਆਪਣੇ ਜੀਵਨ ਬਾਰੇ ਆਪ ਲਿਖੇ ਪੁਸਤਕ ਨੂੰ ਕੀ ਕਹਿੰਦੇ ਹਨ? ਆਪਣੇ ਜੀਵਨ ਦੇ ਵਿੱਚ ਜਿਹੜੀ ਆਪ ਲਿਖੀ ਪੁਸਤਕ ਹੁੰਦੀ ਹੈ, ਤਾਂ ਉਸ ਨੂੰ ਕੀ ਕਹਾਂਗੇ? ਤਾਂ ਉਸ ਨੂੰ ਕਹਾਂਗੇ ਸਵੈ ਜੀਵਨੀ। ਸਵੈ ਜੀਵਨੀ, ਠੀਕ ਹੈ। C is the right answer. Next question ਦੇਖ ਲੈਂਦੇ ਆਪਾਂ, ਜਿਹੜਾ ਸ਼ਬਦ ਇਸਤਰੀ ਲਿੰਗ ਅਤੇ ਪੁਲਿੰਗ ਦੋਹਾਂ ਲਈ ਵਰਤਿਆ ਜਾਂਦਾ ਹੈ, ਇਸਤਰੀ ਲਿੰਗ ਵੀ ਵਰਤਣ ਲਈ ਵੀ ਵਰਤਿਆ ਜਾਵੇ ਤੇ ਪੁਲਿੰਗ ਲਈ ਵਰਤਿਆ ਜਾਵੇ, ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ?
ਠੀਕ ਹੈ, ਦੇਖੋ ਰਾਂਝੇ ਦਾ ਤਾਂ ਹੀਰ, ਫਕੀਰ, ਜੋਗੀ, ਆਹ ਤਿੰਨ ਕੀ ਨੇ? ਆਹ ਤਾਂ ਲਿੰਗ ਪੁਲਿੰਗ ਦੇ ਅਲੱਗ-ਅਲੱਗ ਹੋਣਗੇ, ਬਟ ਜਿਹੜਾ ਮੰਗੇਤਰ ਹੋਵੇਗਾ ਉਹ ਇਸਤਰੀ ਲਈ ਵੀ ਆਹੀ ਵਰਤਿਆ ਜਾਵੇਗਾ ਤੇ ਮਰਦ ਲਈ ਵੀ ਆਹੀ ਵਰਤਿਆ ਜਾਵੇਗਾ। ਤਾਂ D is the right answer. Next ਦੇਖਦੇ ਹਾਂ, ਹੇਠ ਲਿਖੇ ਸ਼ਬਦਾਂ ਵਿੱਚੋਂ ਕਿਹੜਾ ਸ਼ਬਦ ਸਿਰਫ ਬਹੁਵਚਨ ਲਈ ਵਰਤਿਆ ਜਾਂਦਾ? ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਬਹੁਵਚਨ ਦੇ ਲਈ ਵਰਤਿਆ ਜਾਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਲੋਕ। ਤਾਂ ਲੋਕ ਜਿਹੜਾ ਵਰਡ ਹੈ ਇਹ ਕੀ ਹੈ? ਬਹੁਵਚਨ ਦੇ ਵਿੱਚ ਵੀ ਵਰਤਿਆ ਜਾਂਦਾ ਹੈ। ਆਪਸ਼ਨ ਨੰਬਰ 15, ਸ਼ੁੱਧ ਸ਼ਬਦ ਜੋੜ ਕਰੋ। ਤਾਂ ਇਹਨਾਂ ਦੇ ਵਿੱਚ ਸ਼ੁੱਧ ਸ਼ਬਦ ਦੱਸਣਾ ਕਿਹੜਾ ਹੈ। ਮੈਂ ਦਾ ਗਲਤ ਲਿਖਿਆ ਹੋਇਆ ਹੈ ਤਾਂ ਠੀਕ ਹੈ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਦੇਖੋ ਸਹਿਣਾ ਇਹ ਵੀ ਗਲਤ ਹੈ, ਪੜ੍ਹਨਾ ਇਹ ਵੀ ਗਲਤ ਹੈ, ਸਿਫਾਰਿਸ਼, C is the right answer. ਠੀਕ ਹੈ, ਸਿਫਾਰਿਸ਼ ਜਿਹੜਾ ਉਹ ਸਹੀ ਸ਼ੁੱਧ ਹੈ। ਨੈਕਸਟ ਦੇਖਦੇ ਹਾਂ, ਘੋੜਾ ਦਾ ਇਸਤਰੀ ਲਿੰਗ। ਤਾਂ ਘੋੜਾ ਦਾ ਇਸਤਰੀ ਲਿੰਗ ਕੀ ਹੋਵੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਘੋੜੀ। ਠੀਕ ਹੈ, ਨੈਕਸਟ ਦੇਖ ਲੈਂਦੇ ਹਾਂ, ਕਿਹੜਾ ਸ਼ਬਦ ਲਾਭ ਦਾ ਸਮਾਨਾਰਥੀ ਹੈ? ਲਾਭ ਦਾ ਸਮਾਨਾਰਥ, ਠੀਕ ਹੈ, ਇਸ ਦੇ ਵਿੱਚ ਤੁਸੀਂ ਉਲਝ ਜਾਂਦੇ ਹੋ। ਤਾਂ ਇਸ ਦੇ ਵਿੱਚ ਕੀ ਪੁੱਛਿਆ ਗਿਆ? ਸਮਾਨਾਰਥੀ ਪੁੱਛਿਆ ਗਿਆ ਲਾਭ ਦਾ। ਲਾਭ ਦਾ ਸਮਾਨਾਰਥ ਕੀ ਹੋਵੇਗਾ ਆਪਣੇ ਕੋਲ? ਲਾਭ ਦਾ ਮਤਲਬ ਹੁੰਦਾ ਹੈ ਮੁਨਾਫਾ। ਠੀਕ ਹੈ, D is the right answer. Next ਦੇਖ ਲੈਂਦੇ ਆਪਾਂ, ਫਾਇਦਾ ਸ਼ਬਦ ਦਾ ਸ਼ੁੱਧ ਰੂਪ। ਫਾਇਦਾ, ਤਾਂ ਫਾਇਦੇ ਦਾ ਸ਼ੁੱਧ ਰੂਪ ਕੀ ਹੋਵੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਏ, ਈੜੀ, ਫਾਇਦਾ। ਫਾਇਦਾ ਇਸ ਤਰੀਕੇ ਨਾਲ ਪੈਣਾ ਹੈ, ਠੀਕ ਹੈ, ਫਾਇਦਾ। ਨੈਕਸਟ ਦੇਖ ਲੈਂਦੇ ਆਪਾਂ, ਪੰਜਾਬ ਦੀ ਟਕਸਾਲੀ ਭਾਸ਼ਾ ਕਿਹੜੀ ਹੈ? ਤਾਂ ਪੰਜਾਬ ਦੀ ਟਕਸਾਲੀ ਭਾਸ਼ਾ ਕਿਹੜੀ ਹੋਵੇਗੀ? ਤਾਂ ਉਹ ਹੋਵੇਗੀ Majhi. D is the right answer. Punjab ਦੀ ਟਕਸਾਲੀ ਭਾਸ਼ਾ ਕਿਹੜੀ ਹੈ? ਮਾਝੀ। ਨੈਕਸਟ ਦੇਖਦੇ ਹਾਂ, ਸੂਰਜ ਸ਼ਬਦ ਦਾ ਇਸਤਰੀ ਲਿੰਗ। ਤਾਂ ਸੂਰਜ ਸ਼ਬਦ ਦਾ ਕੀ ਇਸਤਰੀ ਲਿੰਗ ਹੋਵੇਗਾ? ਤਾਂ ਸੂਰਜ ਸ਼ਬਦ ਦਾ ਸੂਰਜਨ, ਸੂਰਜੀ, ਸੂਰਜਨ। ਤਾਂ D is the right answer. ਇਹਨਾਂ ਵਿੱਚੋਂ ਕੋਈ ਵੀ ਨਹੀਂ, ਕਿਉਂਕਿ ਸੂਰਜ ਦਾ ਕੋਈ ਵੀ ਇਸਤਰੀ ਲਿੰਗ ਨਹੀਂ ਹੈ। D is the right answer. ਸਾਈਆਂ ਕੀਤੇ ਡੈਸ਼ ਅਖਾਣ ਪੂਰੀ ਕਰੋ। ਤਾਂ ਇਸ ਦੀ ਅਖਾਣ ਪੂਰੀ ਕਰਨੀ ਹੈ। ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ ਆਪਣੇ ਕੋਲ? ਤਾਂ ਇਸ ਦੀ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਸਾਈਆਂ ਕੀਤੇ ਤੇ ਵਧਾਈਆਂ ਕੀਤੇ। B is the right answer. Next ਦੇਖਦੇ ਹਾਂ, ਹੇਠ ਲਿਖੇ ਮੁਹਾਵਰਿਆਂ ਦੇ ਅਰਥ ਦੇ ਆਧਾਰ ਤੇ ਸਹੀ ਜੋੜ ਕਰੋ। ਤਾਂ ਥੋੜੀ ਲਿਆਕਤ ਵਾਲਾ, ਤਾਂ ਇਸ ਦਾ ਅਰਥ ਕੀ ਬਣੇਗਾ? ਇੱਕ ਮੁਹਾਵਰਾ ਦਿੱਤਾ ਗਿਆ ਹੈ, ਇਸ ਦਾ ਆਪਾਂ ਨੂੰ ਸਹੀ ਅਰਥ ਦੱਸਣਾ ਹੈ, ਥੋੜੀ ਲਿਆਕਤ ਵਾਲਾ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ ਸੀ, ਖੂਹ ਦਾ ਡੱਡੂ। ਥੋੜੀ ਲਿਆਕਤ ਵਾਲਾ ਕੀ ਹੋਵੇਗਾ? ਖੂਹ ਦਾ ਡੱਡੂ ਹੋਵੇਗਾ। ਠੀਕ ਹੈ, C is the right answer. Next ਦੇਖਦੇ ਹਾਂ, ਭਾਸ਼ਾ ਵਿਭਾਗ ਦੀ ਸਥਾਪਨਾ ਕਦੋਂ ਹੋਈ ਸੀ? ਤਾਂ ਭਾਸ਼ਾ ਵਿਭਾਗ ਦੀ ਸਥਾਪਨਾ ਕਦੋਂ ਕੀਤੀ ਗਈ ਸੀ?
ਤਾਂ ਉਹ ਕੀਤੀ ਗਈ ਸੀ 1948 ਨੂੰ। 1948 ਦੇ ਵਿੱਚ ਕੀ ਹੈ? ਭਾਸ਼ਾ ਵਿਭਾਗ ਦੀ ਸਥਾਪਨਾ ਕੀਤੀ ਗਈ ਸੀ। Option number B is the right answer. Next ਦੇਖ ਲੈਂਦੇ ਹਾਂ, ਜਿਸ ਭਾਸ਼ਾ ਦੀ ਵਰਤੋਂ ਸਰਕਾਰੀ ਕੰਮਕਾਜਾਂ, ਮੀਡੀਆ ਦੇ ਖੇਤਰ, ਸਿੱਖਿਆ ਆਦਿ ਦੇ ਖੇਤਰ ਵਿੱਚ ਕੀਤੀ ਜਾਂਦੀ ਹੈ ਤਾਂ ਉਸ ਨੂੰ ਕੀ ਕਹਾਂਗੇ? ਤਾਂ ਉਸ ਭਾਸ਼ਾ ਨੂੰ ਕੀ ਕਹਾਂਗੇ ਜਿਸ ਦੀ ਵਰਤੋਂ ਆਪਾਂ ਸਰਕਾਰੀ ਕੰਮਕਾਜਾਂ, ਮੀਡੀਆ ਦੇ ਖੇਤਰਾਂ ਦੇ ਵਿੱਚ, ਸਿੱਖਿਆ ਦੇ ਖੇਤਰਾਂ ਦੇ ਵਿੱਚ ਕਰਦੇ ਹਾਂ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਸੀ, ਟਕਸਾਲੀ ਭਾਸ਼ਾ ਕਹਿ ਦੇਵਾਂਗੇ, ਜਿਸ ਦੀ ਵਰਤੋਂ ਆਪਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਹੋ ਗਏ, ਮੀਡੀਆ ਦੇ ਖੇਤਰ ਹੋ ਗਏ ਜਾਂ ਸਿੱਖਿਆ ਦੇ ਵਿੱਚ ਕਰਦੇ ਹਾਂ, ਤਾਂ ਉਹ ਕਿਹੜੀ ਭਾਸ਼ਾ ਹੁੰਦੀ ਹੈ? ਟਕਸਾਲੀ ਭਾਸ਼ਾ ਹੁੰਦੀ ਹੈ। C is the right answer. Next ਦੇਖਦੇ ਹਾਂ, ਜਿਸ ਨੂੰ ਕਿਸੇ ਚੀਜ਼ ਦਾ ਤਜਰਬਾ ਨਾ ਹੋਵੇ ਤਾਂ ਉਹ ਹੋਵੇਗਾ ਅੱਲੜ। ਜਿਸ ਨੂੰ ਕਿਸੇ ਚੀਜ਼ ਦਾ ਤਜਰਬਾ ਨਾ ਹੋਵੇ ਤਾਂ ਉਹ ਬਣੇਗਾ ਅੱਲੜ, ਠੀਕ ਹੈ। ਜਿਹੜਾ ਸ਼ਬਦ ਦਰਖਤ ਦਾ ਸਮਾਨਾਰਥੀ ਹੈ, ਇਹਨਾਂ ਵਿੱਚੋਂ ਕਿਹੜਾ ਸ਼ਬਦ ਦਰਖਤ ਦਾ ਸਮਾਨਾਰਥੀ ਹੈ? ਤਾਂ ਦਰਖਤ ਦਾ ਸਮਾਨਾਰਥੀ ਕਿਹੜਾ ਹੈ? ਤਾਂ ਰੁੱਖ, ਠੀਕ ਹੈ। C is the right answer. Next ਦੇਖ ਲੈਂਦੇ ਹਾਂ, ਕਿਹੜਾ ਸ਼ਬਦ ਸਬਰ ਦਾ ਸਮਾਨਾਰਥੀ ਹੈ? ਤਾਂ ਸਬਰ ਦਾ ਸਮਾਨਾਰਥੀ ਕਿਹੜਾ ਹੋਵੇਗਾ? ਕਿਹੜਾ ਸ਼ਬਦ ਸਬਰ ਦਾ ਸਮਾਨਾਰਥੀ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਆਪਸ਼ਨ ਨੰਬਰ ਡੀ, ਭੁੱਖ, ਠੀਕ ਹੈ। D is the right answer. Next ਦੇਖਦੇ ਹਾਂ, ਹੇਠ ਲਿਖਿਆਂ ਵਿੱਚੋਂ ਦੋਸ਼ ਸ਼ਬਦ ਨਾਲ ਕਿਹੜਾ ਅਗੇਤਰ ਲੱਗਦਾ ਹੈ? ਦੋਸ਼ ਸ਼ਬਦ ਨਾਲ ਕਿਹੜਾ ਅਗੇਤਰ ਲੱਗੇਗਾ? ਹੇਠ ਲਿਖਿਆਂ ਵਿੱਚੋਂ ਦੋਸ਼ ਸ਼ਬਦ ਨਾਲ, ਤਾਂ ਕੀ ਰਾਈਟ ਆਨਸਰ ਹੈਗਾ ਇਸਦਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ ਡੀ, ਨਿਰਦੋਸ਼, ਠੀਕ ਹੈ। ਨਿਰ ਲੱਗ ਜਾਵੇਗਾ ਤਾਂ ਇਹ ਕੀ ਹੈ? ਅਗੇਤਰ ਦੇ ਵਿੱਚ ਆ ਜਾਂਦਾ ਹੈ। ਨੈਕਸਟ ਦੇਖ ਲੈਂਦੇ ਹਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਇਹਨਾਂ ਵਿੱਚੋਂ ਵਿਅੰਜਨ ਨਹੀਂ ਹੈ? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਵਿਅੰਜਨ ਨਹੀਂ ਹੈ? ਤਾਂ ਆਪਣੇ ਕੋਲ ਸਵਰ ਕਿਹੜੇ ਕਿਹੜੇ ਨੇ? ਊੜਾ, ਆੜਾ ਤੇ ਈੜੀ। ਬਾਕੀ ਕੀ ਨੇ? ਸਾਰੇ ਵਿਅੰਜਨ ਨੇ। ਤਾਂ ਇਹਦੇ ਵਿੱਚ ਆੜਾ ਕੀ ਹੈ? ਸਵਰ ਇੱਕ ਤਰ੍ਹਾਂ ਦਾ ਵਿਅੰਜਨ ਨਹੀਂ ਹੈ। ਤਾਂ ਇਹਨਾਂ ਦੇ ਵਿੱਚ ਕੀ ਕੁਐਸਚਨ ਦੇ ਵਿੱਚ ਕੀ ਪੁੱਛਿਆ ਗਿਆ? ਵਿਅੰਜਨ ਨਹੀਂ ਹੈ। ਤਾਂ D is the right answer. ਅੱਜ ਦੀ ਕਲਾਸ ਦਾ ਲਾਸਟ ਕੁਐਸਚਨ ਦੇਖ ਲੈਂਦੇ ਹਾਂ, ਸਹੀ ਵਿਸ਼ਰਾਮ ਚਿੰਨ੍ਹਾਂ ਵਾਲੇ ਵਾਕ ਦੀ ਚੋਣ ਕਰੋ। ਤਾਂ ਇਹਨਾਂ ਦੇ ਵਿੱਚੋਂ ਵਿਸ਼ਰਾਮ ਚਿੰਨ੍ਹ ਸਹੀ ਵਾਕ ਕਿਹੜਾ ਬਣੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਏ, ਬੱਚੇ ਛੱਤ ਤੇ ਪਤੰਗ ਉਡਾ ਰਹੇ ਸਨ, ਠੀਕ ਹੈ। ਛੱਤ ਤੇ ਇੱਥੇ ਕੋਮਾ ਲੱਗਿਆ ਤੇ ਪਤੰਗ ਉਡਾ ਰਹੇ ਹਨ। A is the right answer, ਠੀਕ ਹੈ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਆਪਣੇ 30 ਕੁਐਸਚਨਸ ਕਵਰ ਹੋ ਚੁੱਕੇ ਨੇ punjabi grammar ਦੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਵੇਗੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਚਲਦੀ ਚਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ ਉਹ ਇਸ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਇਸ ਕਲਾਸ ਦਾ ਫ੍ਰੀ ਆਫ ਕੋਸਟ PDF ਲੈਣ ਲਈ ਤੁਸੀਂ ਮੇਰੇ WhatsApp group ਜਾਂ Telegram group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਵਾਂਗਾ। ਤਾਂ ਚਲੋ ਦੋਸਤੋ, ਮਿਲਦੇ ਹਾਂ ਆਪਾਂ ਅਗਲੀ ਕਲਾਸ ਦੇ ਵਿੱਚ। Thank you so much.